ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਸਵਾਗਤ ਕਰਦਾ ਤੁਹਾਡਾ Bhauanokh Singh channel ਉੱਪਰ। ਤੇ ਅੱਜ ਆ ਆਪਣਾ ਮੇਰਾ ਵੱਡਾ ਵੀਰ ਆਇਆ ਸੀ, ਬਹੁਤ ਦੂਰੋਂ ਵਾਟ ਕਰਕੇ ਆਇਆ ਤੇ ਇਹਨਾਂ ਆਪਣੇ ਤੋਂ ਝੋਟੀ ਖਰੀਦੀ ਹੋਈ, ਤਾਜ਼ੀ ਸੂਈ ਝੋਟੀ ਆ, ਮਗਰ ਕੱਟੀ ਆ। ਤੇ ਆਓ ਵੀਰ ਤੋਂ ਲੈਨੇ ਆ ਰਿਵਿਊ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਿਲਕੁਲ ਬਿਲਕੁਲ ਵੀਰ ਜੀ, ਬਹੁਤ ਵਧੀਆ ਜੀ।
ਵਧੀਆ ਚਾਹੀਦੇ। ਤੇ ਆਪਾਂ ਭੈਣ ਭਰਾਵਾਂ ਨੂੰ ਐਡਰੈਸ ਦੱਸ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਲੋਹਗੜ੍ਹ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਅੱਛਾ, ਠੀਕ ਆ ਜੀ।
ਹਾਂਜੀ, ਇਹ ਲਈ ਆ ਜੀ ਮੱਝ ਆਪਾਂ।
ਤੇ ਠੀਕ ਆ ਵੀਰ ਜੀ। ਤੇ ਆਪਣੀ ਵੀਰ ਜੀ ਜਿੱਦਾਂ ਫੋਨ ਤੇ ਗੱਲ ਹੋਈ ਉਹ ਚੀਜ਼ ਨਿਕਲੀ ਆ?
ਹਾਂਜੀ, ਬਿਲਕੁਲ ਵੀਰੇ, ਦੁੱਗਣੀ ਨਿਕਲੀ ਆ ਜੀ, ਉਹਦੇ ਨਾਲੋਂ ਦੁੱਗਣੀ ਚੀਜ਼ ਨਿਕਲੀ ਆ ਜੀ।
ਠੀਕ ਆ।
ਜਿੰਨੀ ਤੁਸੀਂ ਦੱਸਿਆ ਸੀ ਸਿੰਗੀ ਸੋਹਣੀ, ਉਵੇਂ ਦੀ ਸਿੰਗੀ ਨਿਕਲੀ ਆ, ਜਿੰਨਾ ਦੁੱਧ ਬਾਹਰ ਵਧੀਆ ਨਿਕਲਿਆ ਜੀ, ਬਿਲਕੁਲ ਰੂਹ ਖੁਸ਼ ਹੋ ਗਈ ਵੇਖ ਕੇ ਵੀਰ ਜੀ।
ਰੇਟ ਜਾਇਜ਼ ਆਪਣਾ?
ਬਿਲਕੁਲ ਵੀਰੇ ਜਾਇਜ਼ ਆ ਜੀ, ਬਿਲਕੁਲ ਬਿਲਕੁਲ ਜਾਇਜ਼, ਹਾਥੀ ਲੈ ਚੱਲਦੇ ਆ ਜੀ ਇੱਕ ਹਿਸਾਬ ਦਾ ਜੀ।
ਠੀਕ ਹੈ, ਠੀਕ।
ਹਾਂ,
ਲਓ ਵੀਰ ਜੀ,
ਜਦੋਂ ਮਰਜ਼ੀ ਜੀ, ਬਿਲਕੁਲ ਬਿਲਕੁਲ।
ਆਹ ਝੋਟੀ ਦਿੱਤੀ ਸੀ ਆਪਾਂ, ਬੜੀ ਦੂਰੋਂ ਆਇਆ ਇਹ ਭੈਣ ਭਰਾ ਆਪਣੇ, ਤੇ ਇਸ ਤਰ੍ਹਾਂ ਹੀ ਸਪੋਰਟ ਕਰੋ। ਤੇ ਮੈਂ ਚਲੋ ਆਪਾਂ ਵੀਰ ਨਾਲ ਕਰਦੇ ਹਾਂ ਵੀਡੀਓ ਤੇ ਭੈਣ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਾਂਗੇ। ਹੋਰ ਵੀਰ ਜੀ ਕੋਈ ਗੱਲਬਾਤ ਕਰਨੀ ਹੋਵੇ?
ਬਸ ਜੀ ਬਸ, ਮਿਹਰਬਾਨੀ ਬਹੁਤ ਬਹੁਤ।
ਠੀਕ।
ਬਾਪੂ ਨੂੰ ਮਿਲਣ ਦੀ ਖੁਆਇਸ਼ ਸੀਗੀ ਜੀ, ਪੂਰੀ ਹੋ ਗਈ ਬਸ।
ਬਸ ਬਾਪੂ ਨੂੰ ਮਿਲ ਲਿਆ, ਬਾਪੂ ਦੀ ਵੀਡੀਓ ਵੇਖ ਕੇ, ਚੈਨਲ ਤੇ ਵੇਖ ਕੇ ਬਾਪੂ ਦੀ ਵੀਡੀਓ ਪਹਿਲਾਂ ਵੇਂਹਦੇ ਰਹੇ,
ਇੰਨਾ ਹੀ ਬਹੁਤ ਹੋ ਗਿਆ ਸਾਨੂੰ।
ਅੱਛਾ,
ਫਿਰ ਦਿਲ ਵਿੱਚ ਰੀਝ ਸੀਗੀ ਬਾਪੂ ਕੋਲੇ ਜਾਣਾ ਹੀ ਆ।
ਉਹ ਜਿਉਂਦਾ ਰਹਿ,
ਮਿਲਣ ਆਏ ਸੀ, ਝੋਟੀ ਚੰਗੀ ਲੱਗੀ ਤੇ ਅਸੀਂ ਆਖਿਆ ਵੀ ਲੈ ਬਾਪੂ ਨਾਲ ਹੀ ਕਰਦੇ ਸਾਡੇ ਫਿਰ ਅਸੀਂ।
ਖਿੱਚ ਕੇ ਲਿਆਂਦਾ ਤੁਸੀਂ।
ਜਿਉਂਦਾ ਰਹਿ ਜੱਟਾ, ਜਿਉਂਦਾ ਰਹਿ।
ਹਾਂ ਬਿਲਕੁਲ ਜੀ ਬਿਲਕੁਲ, ਇੱਕ ਦੀਆਂ ਦੋ ਲੈ ਕੇ ਚੱਲੇ ਆ ਤੇ
ਠੀਕ ਹੈ ਜੀ, ਬਿਲਕੁਲ।
ਬੜੇ ਭੈਣ ਭਰਾ ਚੇਚੇ ਆਉਂਦੇ ਮਿਲਣ ਤੇ।
ਬਸ
ਬਿਲਕੁਲ ਜੀ ਬਿਲਕੁਲ
ਤੇਰੇ ਪੁੱਤ ਧੀਆਂ ਦੁੱਧ ਪੀਣ।
ਤੁਹਾਡੇ ਵਰਗੇ ਭੈਣ ਭਰਾਵਾਂ ਸਿਰ ਤੇ ਹੀ ਆ ਜੀ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।